ਕਿ ਲੋਕਾਂ ਦੇ ਮਸਲੇ ਹੱਲ ਹੋ ਰਹੇ ਹਨ। ਮੌਕੇ ਤੇ ਅਫਸਰ ਪਹੁੰਚੇ ਹਨ, ਅਫਸਰਾਂ ਦੁਆਰਾ ਵੀ ਲੋਕਾਂ ਦਾ ਪੂਰਾ ਕੰਮ ਕੀਤਾ ਜਾ ਰਿਹਾ।
ਮੇਰੀ ਡਿਊਟੀ ਲਾਈ ਹੈ ਔਰ ਇਸ ਹਲਕੇ ਦੀ, ਇਸ ਇਲਾਕੇ ਦੀ ਮੈਨੂੰ ਸੇਵਾ ਲੋਕਾਂ ਨੇ ਜਿਹੜੀ ਦਿੱਤੀ ਹੈ, ਉਹ ਸੇਵਾ ਨਿਭਾਉਣ ਦੇ ਲਈ ਲੋਕਾਂ ਦੇ ਵਿਚਕਾਰ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਪ ਸਰਕਾਰ ਤੁਹਾਡੇ ਦੁਆਰ ਜਿਹੜਾ ਉਹਦੇ ਤਹਿਤ, ਲੜੀ ਦੇ ਤਹਿਤ ਅੱਜ ਸਾਰੋਂ ਪਿੰਡ ਦੇ ਵਿੱਚ ਜਿਹੜਾ ਸੀ ਇੱਕ ਸੁਵਿਧਾ ਕੈਂਪ ਲਗਾਇਆ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਅਧਿਕਾਰੀ ਨੇ, ਸਾਰੇ ਦਫ਼ਤਰ ਨੇ ਜਿਹੜੇ ਉਹ ਪਹੁੰਚੇ ਨੇ ਇੱਥੇ ਔਰ ਜਿੰਨੀਆਂ ਵੀ ਲੋਕਾਂ ਦੀਆਂ ਜਿਹੜੀਆਂ ਮੰਗਾਂ ਸੀ, ਜਿਹੜੇ ਮਸਲੇ ਸੀਗੇ, ਜਿਹੜੇ ਕੁਛ ਨੇ ਜਿਹੜੇ ਅਸੀਂ ਮੌਕੇ ਤੇ ਜਿਹੜੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕੁਝ ਜਿਹੜੇ ਜਿਹੜੇ ਵਿਚਾਰ ਕਰਕੇ ਜਿਹੜੇ ਹੱਲ ਕਰਨ ਵਾਲੇ ਨੇ, ਸੋ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੱਲ ਕਰਾਂਗੇ।
ਬਹਿ ਕੇ ਪ੍ਰੋਗਰਾਮ ਹੋਇਆ, ਬਹਿ ਕੇ ਸਭ ਦੀਆਂ ਸੁਣੀ ਗਈਆਂ, ਜਿਨ੍ਹਾਂ ਦੇ ਅੱਡੇ ਅੱਡੇ ਮਹਿਕਮਿਆਂ ਨੂੰ ਲਿਖਤੀਆਂ ਸਭ ਵੀ ਤੇਰਾ ਇੱਧਰ ਕੰਮ ਹੈ, ਤੇਰਾ ਇੱਧਰ ਹੈ, ਸੁਣਿਆ, ਬਹਿ ਕੇ ਸੁਣਿਆ। ਨਹੀਂ ਤਾਂ ਹੁਣ ਜਿਹੜੇ ਪਹਿਲਾਂ MLA ਤੇ ਉਹਨਾਂ ਨਾਲ ਪੁਲਿਸ ਵਾਲੇ ਹੁੰਦੇ, ਲਵੀ ਨਹੀਂ ਲੱਗਣ ਦਿੰਦੇ ਤੇ ਹੈ ਮੇਰੇ ਵਰਗਿਆਂ ਨੂੰ ਉੱਥੇ ਬਹਿ ਜਾਓ। ਸਭ ਨੂੰ ਬਿਠਾ ਤਾਂ ਲਿਆ ਨਾ, ਸਭ ਨੂੰ ਆ ਜਾਓ ਭਾਈ ਦੱਸੀ ਚਲੋ, ਇਕੱਲੇ ਇਕੱਲੇ ਦੀ ਮੀਟਿੰਗ ਸੁਣੀ, ਸੁਣ ਕੇ ਉਹਨਾਂ ਦਾ ਹੱਲ ਕਰਿਆ। ਗੱਲ ਤਾਂ ਉਹ ਵਧੀਆ ਜਿਹੜਾ ਸੁਣਦਾ ਹੈ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ ਅੱਜ ਪਹੁੰਚਿਆ ਪਿੰਡ ਸਾਰੋਂ, ਜਿੱਥੇ ਕਿ aam adami party ਦੇ MLA narinder kaur bhraj ਅੱਜ ਪਿੰਡ ਦੀ ਸੱਥ ਵਿੱਚ ਆਏ ਨੇ ਤੇ ਲੋਕਾਂ ਦੇ ਮਸਲੇ ਹੱਲ ਕੀਤੇ ਜਾ ਰਹੇ ਨੇ, ਕਿਉਂਕਿ aam adami party ਸਰਕਾਰ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਸਾਡੀ ਜੋ ਸਰਕਾਰ ਹੈ ਉਹ ਪਿੰਡ ਦੀਆਂ ਸੱਥਾਂ ਵਿੱਚੋਂ ਚੱਲੇਗੀ। ਉਸੇ ਤਰ੍ਹਾਂ ਹੀ ਅੱਜ ਸਾਰੋਂ ਪਿੰਡ ਦੇ ਵਿੱਚ ਵਿਧਾਇਕਾ ਪਹੁੰਚ ਚੁੱਕੇ ਹਨ। ਸਰਕਾਰ ਆਪਕੇ ਦੁਆਰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਲੋਕਾਂ ਦੇ ਮਸਲੇ ਹੱਲ ਹੋ ਰਹੇ ਹਨ। ਮੌਕੇ ਤੇ ਅਫਸਰ ਪਹੁੰਚੇ ਹਨ, ਅਫਸਰਾਂ ਦੁਆਰਾ ਵੀ ਲੋਕਾਂ ਦਾ ਪੂਰਾ ਕੰਮ ਕੀਤਾ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖਦੇ ਰਹੋ। MLA narinder kaur bhraj ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਅੱਜ ਪਿੰਡ ਸਾਰੋਂ ਦੇ ਵਿੱਚ ਲੋਕਾਂ ਦੀਆਂ ਸੁਵਿਧਾ ਕੈਂਪ ਸੁਣੇ ਨੇ। MLA ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ
ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਤੁਸੀਂ ਪਹੁੰਚੇ ਹੋ ਅੱਜ ਪਿੰਡ ਸਾਰੋਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣੋ?
ਬਿਲਕੁਲ, ਮੇਰੀ ਡਿਊਟੀ ਲਾਈ ਹੈ ਔਰ ਇਸ ਹਲਕੇ ਦੀ, ਇਸ ਇਲਾਕੇ ਦੀ ਮੈਨੂੰ ਸੇਵਾ ਲੋਕਾਂ ਨੇ ਜਿਹੜੀ ਦਿੱਤੀ ਹੈ, ਉਹ ਸੇਵਾ ਨਿਭਾਉਣ ਦੇ ਲਈ ਲੋਕਾਂ ਦੇ ਵਿਚਕਾਰ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਪ ਸਰਕਾਰ ਤੁਹਾਡੇ ਦੁਆਰ ਜਿਹੜਾ ਉਹਦੇ ਤਹਿਤ, ਲੜੀ ਦੇ ਤਹਿਤ ਅੱਜ ਸਾਰੋਂ ਪਿੰਡ ਦੇ ਵਿੱਚ ਜਿਹੜਾ ਸੀ ਇੱਕ ਸੁਵਿਧਾ ਕੈਂਪ ਲਗਾਇਆ, ਜਿਹਦੇ ਵਿੱਚ ਸਾਰੇ ਜਿਹੜੇ ਅਧਿਕਾਰੀ ਨੇ, ਸਾਰੇ ਦਫ਼ਤਰ ਨੇ ਜਿਹੜੇ ਉਹ ਪਹੁੰਚੇ ਨੇ ਇੱਥੇ, ਔਰ ਜਿੰਨੀਆਂ ਵੀ ਲੋਕਾਂ ਦੀਆਂ ਜਿਹੜੀਆਂ ਮੰਗਾਂ ਸੀ, ਜਿਹੜੇ ਮਸਲੇ ਸੀਗੇ, ਜਿਹੜੇ ਕੁਛ ਨੇ ਜਿਹੜੇ ਅਸੀਂ ਮੌਕੇ ਤੇ ਜਿਹੜੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕੁਝ ਜਿਹੜੇ ਜਿਹੜੇ ਵਿਚਾਰ ਕਰਕੇ ਜਿਹੜੇ ਹੱਲ ਕਰਨ ਵਾਲੇ ਨੇ, ਸੋ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੱਲ ਕਰਾਂਗੇ।
ਹਾਂਜੀ, ਇਹ ਸਨ ਸਾਡੇ ਨਾਲ MLA narinder kaur bhraj, ਜਿਨ੍ਹਾਂ ਨੇ ਆਖਿਆ ਕਿ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਦੇ ਮਸਲੇ ਹੱਲ ਕੀਤੇ ਜਾ ਰਹੇ ਨੇ ਤੇ ਕਰਦੇ ਰਹਾਂਗੇ। ਬਾਕੀ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿਸ ਤਰ੍ਹਾਂ ਦੇ ਮਸਲੇ ਸੀ। MLA ਸਾਹਿਬ ਪਹੁੰਚੇ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਵੀ ਕਿਸ ਤਰ੍ਹਾਂ ਦਾ ਆਸ਼ਵਾਸਨ ਦਵਾਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਕੀ ਨਾਮ ਹੈ ਜੀ ਆਪਣਾ?
ਗੁਰਜੀਤ ਸਿੰਘ।
ਗੁਰਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ aam adami party ਦੇ MLA narinder kaur bhraj ਤੁਹਾਡੇ ਪਿੰਡ ਸਾਰੋਂ ਦੇ ਸੱਥ ਵਿੱਚ ਆਏ ਤੇ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਸਨ ਤੇ ਲੋਕਾਂ ਦੀਆਂ ਸੁਣੀਆਂ ਗਈਆਂ?
ਨਾ, ਬਹੁਤ ਵਧੀਆ ਸੁਣੀਆਂ ਗਈਆਂ ਤੇ ਬਹਿ ਕੇ ਪ੍ਰੋਗਰਾਮ ਹੋਇਆ, ਬਹਿ ਕੇ ਸਭ ਦੀਆਂ ਸੁਣੀਆਂ ਗਈਆਂ, ਜਿਨ੍ਹਾਂ ਦੇ ਅੱਡੇ ਅੱਡੇ ਮਹਿਕਮਿਆਂ ਨੂੰ ਲਿਖਤੀਆਂ ਸਭ ਵੀ ਤੇਰਾ ਇੱਧਰ ਕੰਮ ਹੈ, ਤੇਰਾ ਇੱਧਰ ਹੈ, ਸੁਣਿਆ, ਬਹਿ ਕੇ ਸੁਣਿਆ। ਨਹੀਂ ਤਾਂ ਹੁਣ ਜਿਹੜੇ ਪਹਿਲਾਂ MLA ਤੇ ਉਹਨਾਂ ਨਾਲ ਪੁਲਿਸ ਵਾਲੇ ਹੁੰਦੇ, ਲਵੀ ਨਹੀਂ ਲੱਗਣ ਦਿੰਦੇ ਤੇ ਹੈ ਮੇਰੇ ਵਰਗਿਆਂ ਨੂੰ ਉੱਥੇ ਬਹਿ ਜਾਓ ਇੱਧਰ ਡੰਡਾ ਤਿਆਰ ਕਰ ਲੈਂਦੇ ਤੇ ਇੱਕ ਸਭ ਨੂੰ ਬਿਠਾ ਤਾਂ ਲਿਆ ਨਾ, ਸਭ ਨੂੰ ਆ ਜਾਓ ਭਾਈ ਦੱਸੀ ਚਲੋ, ਇਕੱਲੇ ਇਕੱਲੇ ਦੀ ਮੀਟਿੰਗ ਸੁਣੀ, ਸੁਣ ਕੇ ਉਹਨਾਂ ਦਾ ਹੱਲ ਕਰਿਆ। ਗੱਲ ਤਾਂ ਉਹ ਵਧੀਆ ਜਿਹੜਾ ਸੁਣਦਾ ਹੈ ਲਵੇ ਆ ਕੇ, ਜਿਹੜਾ ਉੱਥੇ ਦੂਰ ਖੜੇ ਡਲੇ ਮਾਰੀ ਜਾਂਦਾ ਉਹਨੂੰ ਕੀ ਕਰਾਂਗੇ ਆਪਾਂ? ਹੈਂ, ਪੁਲਿਸ ਵਾਲੇ ਇਹਨਾਂ ਨਾਲ ਲੱਗਣ ਦਿੰਦੇ। ਇਹ ਵਧੀਆ ਪ੍ਰੋਗਰਾਮ ਜਿਹੜਾ
ਹਾਂਜੀ, ਇਹਨਾਂ ਦਾ ਕਹਿਣਾ ਹੈ ਕਿ MLA bhraj ਨੇ ਜੋ ਸਾਡੀਆਂ ਮੁਸ਼ਕਲਾਂ ਸੁਣੀਆਂ ਤੇ ਸਾਨੂੰ ਕੋਲ ਬਿਠਾ ਕੇ ਸਾਡੀਆਂ ਮੁਸ਼ਕਲਾਂ ਸੁਣੀਆਂ, ਕਿਉਂਕਿ ਜੋ ਪਹਿਲਾਂ ਵਾਲੀਆਂ ਸਰਕਾਰਾਂ ਸਨ ਉਹਨਾਂ ਦੇ ਕੋਲ ਤਾਂ ਸਾਨੂੰ ਲਵੇ ਹੀ ਨਹੀਂ ਲੱਗਣ ਦਿੱਤਾ ਜਾਂਦਾ ਸੀ। ਤੁਸੀਂ ਦੇਖਦੇ ਹੋ nirpakh post, ਮੈਂ ਹਰਪਾਲ ਸਿੰਘ ਕਾਉਦਾ ਸੰਗਰੂਰ।